ਢੋਲ ਬਾਦਸ਼ਾਹ ਨੇ ਚਿੱਠੀਆਂ ਲਿਖ ਕੇ ਰਾਜੇ ਹਰਦੇਵ ਨੂੰ ਤੇ ਬੁੱਧ ਭਾਟੀ ਨੂੰ ਸਮਝਾ ਦਿੱਤਾ ਹੈ ਤੇ ਆਪਣੀ ਰਾਣੀ ਤਰਵਣ ਨੂੰ ਵੀ ਸਮਝਾ ਦਿੱਤਾ ਹੈ। ਕਹਿੰਦਾ ਆਪਣੇ ਕੋਲੇ ਲਾਲ ਬਹੁਤ ਹੈਗੇ ਆ, ਹੀਰਿਆਂ ਦੇ ਹਾਰ ਬਹੁਤ ਹੈਗੇ ਆ, ਕੋਈ ਚਿੰਤਾ ਨਾ ਕਰਨੀ। ਆਓ ਅੱਗੇ ਸੁਣੀਏ। ਜ਼ਿਆਦੇ ਲਿਖਣ ਦੀ ਵੀਰ ਨੂੰ ਲੋੜ ਹੈ ਨੀ, ਸੁਣੋ ਬਾਤ ਨੂੰ ਧਿਆਨ ਲਗਾਏ ਕੇ ਜੀ। ਗੱਲਾਂ ਨਾਲ ਹੀ ਦਿੱਤੇ ਟਿਕਾਏ ਦੋਵੇਂ, ਨਾਲੇ ਰਾਣੀ ਨੂੰ ਵੀਰ ਸਮਝਾਏ ਕੇ ਜੀ। ਹੋਈ ਸ਼ਾਂਤੀ ਸਾਰਿਆਂ ਵਿੱਚ ਐਸੀ, ਮਾਸ ਹਾੜ ਜਿਉਂ ਗੰਗ ਮੇ ਨਹਾਏ ਕੇ ਜੀ। ਸਾਰ ਲੱਗਣੇ ਕਿਸੇ ਨੂੰ ਨਹੀਂ ਦਿੱਤੀ, ਗੱਲ ਦੱਬ ਲਈ ਅਕਲ ਦੌੜਾਏ ਕੇ ਜੀ। ਪਰ ਸੋਚਦਾ ਬਾਤ ਨੂੰ ਢੋਲ ਰਾਜਾ, ਠੱਗ ਪਹੁੰਚਿਆ ਕੌਣ ਸਾ ਆਏ ਕੇ ਜੀ। ਚੋਰ ਯਾਰ ਜੁਆਰੀਆ ਠੱਗ ਮੈਨੇ, ਕੁੱਲ ਮਾਰ ਤੇ ਜੇਲ੍ਹ ਮੇ ਪਾਏ ਕੇ ਜੀ। ਮਾੜਾ ਆਦਮੀ ਫੇਰ ਨਾ ਰਾਜ ਅੰਦਰ, ਜੜ੍ਹਾਂ ਛੱਡੀਆਂ ਪੱਟ ਗਵਾਏ ਕੇ ਜੀ। ਮਾੜਾ ਆਦਮੀ ਮੇਰੇ ਨਾ ਰਾਜ ਅੰਦਰ, ਜੜ੍ਹਾਂ ਛੱਡੀਆਂ ਪੱਟ ਗਵਾਏ ਕੇ ਜੀ। ਪੈਦਾ ਹੋ ਗਿਆ ਹੋਊ ਜੇ ਹੋਰ ਕੋਈ, ਛੱਡਾਂ ਉਸ ਦੀ ਜਾਨ ਮੁਕਾਏ ਕੇ ਜੀ। ਹੋ ਸ਼ਾਇਦ ਇਹਨਾਂ ਦੀ ਫੌਜ ਦੇ ਵਿੱਚ ਹੋਵੇ, ਸ਼ਾਇਦ ਇਹਨਾਂ ਦੀ ਫੌਜ ਦੇ ਵਿੱਚ ਹੋਵੇ, ਲੈਣਾ ਹਾਲ ਕੀ ਸ਼ੋਰ ਮਚਾਏ ਕੇ ਜੀ। ਗਈ ਚੀਜ਼ ਮਿਲਦੀ ਭਾਗਾਂ ਵਾਲਿਆਂ ਨੂੰ, ਲੱਖਾਂ ਹਟ ਗਏ ਜ਼ੋਰ ਲਗਾਏ ਕੇ ਜੀ। ਹਰਜ ਆਪਣਾ ਘਰੋਂ ਕਿਸ਼ੋਰ ਚੰਦਾ, ਅੰਤ ਬਹਿ ਗਿਆ ਚਿੱਤ ਟਿਕਾਏ ਕੇ ਜੀ। ਦਿਨ ਦੂਸਰੇ ਜਦੋਂ ਦੁਪਹਿਰ ਹੋਈ, ਵਾਜਾ ਸ਼ਹਿਰ ਨੂੰ ਵੱਜਦਾ ਆਵੰਦਾ ਜੀ। ਜਾਣੀ ਚੜ੍ਹੀ ਹੈ ਲਾਮ ਕੰਧਾਰ ਵੰਨੀ, ਸਾਰਾ ਦੱਸਿਆ ਹਾਲ ਨਿਜ਼ਾਮ ਦਾ ਜੀ। ਗਰਦ ਨਾਲ ਅੰਧੇਰ ਗੁਬਾਰ ਹੋਇਆ, ਡਰ ਵੇਖ ਅਜਮੇਰ ਜਿਉਂ ਖਾਵੰਦਾ ਜੀ। ਕਹਿੰਦੇ ਆ ਗਿਆ ਕੋਈ ਗਨੀਮ ਚੜ੍ਹ ਕੇ, ਹਾਲ ਸਭ ਨੂੰ ਇਹ ਦਿਸ ਆਵੰਦਾ ਜੀ। ਵਿਆਹ ਦੇ ਵਿੱਚ ਆ ਬੀਆਂ ਦਾ ਪਿਆ ਲੇਖਾ, ਵਿਆਹ ਦੇ ਵਿੱਚ ਆਬੀਆਂ ਦਾ ਪਿਆ ਲੇਖਾ, ਨਰ ਨਾਰ ਇਹ ਮੂੰਹੋਂ ਅਲਾਵੰਦਾ ਜੀ। ਮੁਖ ਆਵੰਦੀ ਆਖਦੇ ਬਾਤ ਮੂੰਹੋਂ, ਕੋਈ ਅਸਲੀ ਭੇਤ ਨਾ ਪਾਵੰਦਾ ਜੀ। ਥੋੜ੍ਹੀ ਦੇਰ ਪਿੱਛੋਂ ਦਾਸ ਇੱਕ ਜਾ ਕੇ ਢੋਲ ਬਾਦਸ਼ਾਹ ਤਾਈਂ ਸੁਣਾਵੰਦਾ ਜੀ। ਇੰਦਰਗੜ੍ਹ ਤੋਂ ਆਏ ਸੁਲਤਾਨ ਰਾਜਾ, ਭਾਤ ਪੂਰਨੇ ਵਾਸਤੇ ਆਵੰਦਾ ਜੀ। ਹੋ ਢੋਲ ਹੋ ਗਿਆ ਦਿਲੋਂ ਕਰੋਧ ਸੁਣ ਕੇ, ਢੋਲ ਹੋ ਗਿਆ ਦਿਲੋਂ ਕਰੋਧ ਸੁਣ ਕੇ, ਗੁੱਸੇ ਵਿੱਚ ਨਾ ਮੂਲ ਸਮਾਵੰਦਾ ਜੀ। ਸੁਣ ਦਾਸ ਦੀ ਬਾਤ ਨੂੰ ਝੱਟ ਰਾਜਾ, ਤਰਵਣ ਰਾਣੀ ਦੇ ਪਾਸ ਨੂੰ ਜਾਵੰਦਾ ਜੀ। ਜਾ ਕੇ ਰਾਣੀ ਨੂੰ ਦੱਸਿਆ ਹਾਲ ਰਾਜੇ, ਬੁਝੀ ਅੱਗ ਨੂੰ ਜਾਏ ਜਗਾਵੰਦਾ ਜੀ। ਸੁਣ ਸੌਂਕਣਾ ਕਦੋਂ ਆਨੰਦ ਹੋਸਣ, ਮੂੰਹੋਂ ਦਾਸ ਕਿਸ਼ੋਰ ਫਰਮਾਵੰਦਾ ਜੀ। ਸੁਣ ਕੇ ਤਰਵਣ ਆਖਦੀ, ਹੇ ਰਾਜਾ ਸੁਣ ਬਾਤ, ਏ ਰਾਜਾ ਸੁਲਤਾਨ ਕੀ ਅਸਲ ਪਾਪ ਕੀ ਭਾਤ। ਬੁੱਧ ਭਾਟੀ ਹਰਦੇਵ ਨੂੰ ਦੇ ਦਿਓ ਤੁਸੀਂ ਤਲਾਏ, ਰਾਜੇ ਨਰ ਸੁਲਤਾਨ ਕੋ ਮੋੜ ਦੇਣਗੇ ਜਾਏ। ਸੁਣ ਕੇ ਰਾਜਾ ਨਾਰ ਦੀ ਹੈ ਖਤ ਲਿਖਦਾ ਫੇਰ, ਪਿੱਛੇ ਮੋੜੋ ਦੁਸ਼ਟ ਨੂੰ ਨਾਹਿ ਲਗਾਵੋ ਦੇਰ। ਹੋ ਆਣ ਦਰਬਾਰ ਸੱਦਿਆ ਜੋ ਦਾਸ ਨੂੰ, ਪਾਸ ਬਠਲਾ ਕੇ ਬੋਲਦਾ ਬਲਾਸ ਨੂੰ। ਲਿਖਦਾ ਹੈ ਢੋਲ ਰਾਜਿਆਂ ਦੀ ਵੱਲ ਨੂੰ, ਕਰ ਸੁਲਤਾਨ ਭਾਰੀ ਆਵੇ ਛਲ ਨੂੰ। ਹੋ ਆਣ ਦਰਬਾਰ ਸੱਦਿਆ ਜੋ ਦਾਸ ਨੂੰ, ਬਈ ਆਣ ਦਰਬਾਰ ਸੱਦਿਆ ਜੋ ਦਾਸ ਨੂੰ, ਪਾਸ ਬਠਲਾ ਕੇ ਬੋਲਦਾ ਬਲਾਸ ਨੂੰ। ਲਿਖਦਾ ਹੈ ਢੋਲ ਰਾਜਿਆਂ ਦੀ ਵੱਲ ਨੂੰ, ਕਰ ਸੁਲਤਾਨ ਭਾਰੀ ਆਵੇ ਛਲ ਨੂੰ। ਤੁਸੀਂ ਲਹੂ ਜਾ ਕੇ ਉਸ ਦਾ ਨਿਚੋੜਨਾ, ਜਾ ਕੇ ਸੁਲਤਾਨ ਕੋ ਪਿਛਾੜੀ ਮੋੜਨਾ। ਹੋ ਪਾਪ ਦੇ ਭਰਨ ਆ ਗਿਆ ਹੈ ਭਾਤ ਨੂੰ, ਬਈ ਪਾਪ ਦੇ ਭਰਨ ਆ ਗਿਆ ਹੈ ਭਾਤ ਨੂੰ, ਜਾਣੇ ਨਰ ਨਾਰ ਉਸ ਦੀ ਔਕਾਤ ਨੂੰ। ਸਾਨੂੰ ਉਹਦੇ ਭਾਤ ਦੀ ਜਰਾ ਵੀ ਲੋੜ ਨਾ, ਜਾ ਕੇ ਸੁਲਤਾਨ ਕੋ ਪਿਛਾੜੀ ਮੋੜਨਾ। ਆ ਆ ਕੇ ਤੁਹਾਡੀ ਸਾਡੀ ਲੱਜਿਆ ਨੂੰ ਖੋਊਗਾ, ਭਲਾ ਉਹਦੇ ਕੋਲੋਂ ਨਾ ਕਦੇ ਵੀ ਹੋਊਗਾ। ਹੋ ਆ ਕੇ ਤੁਹਾਡੀ ਸਾਡੀ ਲੱਜਿਆ ਨੂੰ ਖੋਊਗਾ, ਭਲਾ ਉਹਦੇ ਕੋਲੋਂ ਨਾ ਕਦੇ ਵੀ ਹੋਊਗਾ। ਉਹਨੇ ਸਾਡੀ ਲਾਜ ਕਾ ਜਹਾਜ਼ ਰੋੜਨਾ, ਜਾ ਕੇ ਸੁਲਤਾਨ ਕੋ ਪਿਛਾੜੀ ਮੋੜਨਾ। ਇਹਨਾਂ ਲਿਖ ਸੱਦਿਆ ਜੋ ਕੋਲ ਦਾਸ ਨੂੰ, ਚਿੱਠੀ ਦੇ ਕੇ ਤੋਰੇ ਰਾਜਿਆਂ ਦੇ ਪਾਸ ਨੂੰ। ਛੱਡਣੀ ਕਿਸ਼ੋਰ ਮਰਕ ਮਰੋੜਨਾ, ਜਾ ਕੇ ਸੁਲਤਾਨ ਕੋ ਪਿਛਾੜੀ ਮੋੜਨਾ। ਹੋ ਛੱਡਣੀ ਕਿਸ਼ੋਰ ਮੜਕ ਮਰੋੜਨਾ, ਬਈ ਜਾ ਕੇ ਸੁਲਤਾਨ ਕੋ ਪਿਛਾੜੀ ਮੋੜਨਾ।